ਸਤਿ ਸ਼੍ਰੀ ਅਕਾਲ, SMZ News ਦੇਖ ਰਹੇ ਦਰਸ਼ਕਾਂ ਦਾ ਮੈਂ ਕੁਲਵੰਤ ਸਿੰਘ ਸੰਦੌੜਵੀ ਸਵਾਗਤ ਕਰਦਾ ਹਾਂ। ਤੁਹਾਡੇ ਨਾਲ ਖਬਰਾਂ ਸਾਂਝੀਆਂ ਕਰਾਂਗੇ, ਖਬਰਾਂ ਉਹ ਜਿਹੜੀਆਂ ਮੁੱਦਾ ਬਣਦੀਆਂ ਨੇ ਆਨਲਾਈਨ ਠੱਗੀ ਨੂੰ ਲੈ ਕੇ, ਤੇ ਜਿਹੜੇ ਲੋਕ ਜਾਂ ਵਿਦਿਆਰਥੀ ਜਾਂ ਕੋਈ ਲੜਕਾ ਜਾਂ ਲੜਕੀ ਪੜ੍ਹਾਈ ਕਰਨ ਲਈ ਜਾਂ ਕੰਮ ਕਰਨ ਲਈ ਬਾਹਰ ਜਾਣਾ ਚਾਹੁੰਦੇ ਨੇ, ਉਹ ਏਜੰਟਾਂ ਦੀ ਠੱਗੀ ਦਾ ਸ਼ਿਕਾਰ ਬਣਦੇ ਨੇ, ਕਿਉਂਕਿ ਏਜੰਟਾਂ ਦੇ ਵੱਲੋਂ ਉਹਨਾਂ ਨੂੰ ਧੋਖੇਧੜੀ ਦੇ ਵਿੱਚ ਰੱਖਿਆ ਜਾਂਦਾ ਹੈ। ਕਈ ਤਰ੍ਹਾਂ ਦੇ ਉਹਨਾਂ ਨੂੰ ਲਾਲਚ ਦਿੱਤੇ ਜਾਂਦੇ ਨੇ, ਕਿਹਾ ਦਿੱਤਾ ਜਾਂਦਾ ਹੈ ਕਿ ਜਿਹੜਾ ਤੁਹਾਡਾ ਵੀਜ਼ਾ ਉਸ ਤੋਂ ਪੈਸੇ ਬਾਅਦ ਲਵਾਂਗੇ, ਜਦੋਂ ਤੁਹਾਡਾ ਵੀਜ਼ਾ ਆ ਜਾਏਗਾ ਉਦੋਂ ਬਾਅਦ ਤੁਹਾਡੇ ਪੈਸੇ ਲਾਂਗੇ। ਇਸ ਤਰ੍ਹਾਂ ਦੀਆਂ ਠੱਗੀਆਂ ਨੇ ਜਿਹੜੀਆਂ ਉਹ ਵੱਜਦੀਆਂ ਨੇ। ਤੁਹਾਡੇ ਅੱਜ ਸਾਹਮਣੇ ਖਬਰਾਂ ਪੇਸ਼ ਕਰਾਂਗੇ ਜਿਹੜੀਆਂ ਅਖਬਾਰ ਵਿੱਚ ਛਪੀਆਂ ਨੇ ਤੇ ਜਿਹੜੀਆਂ ਮੁੱਦਾ ਬਣੀਆਂ ਨੇ। ਪਹਿਲੀ ਖਬਰ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ ਕਿ ਇੱਕ ਨੌਜਵਾਨ ਨੂੰ ਇੰਗਲੈਂਡ ਭੇਜਣ ਦਾ ਝਾਂਸਾ ਦਿੱਤਾ ਗਿਆ। ਝਾਂਸਾ ਵੀ ਕੀ ਦਿੱਤਾ ਗਿਆ ਕਿ ਉਸਦੇ ਜਿਹੜੇ ਡਾਕੂਮੈਂਟ ਸੀ, ਉਹ ਫਰਜ਼ੀ ਬਣਾਏ ਗਏ। ਫਰਜ਼ੀ ਬਣਾਉਣ ਤੋਂ ਬਾਅਦ ਉਸ ਨੂੰ ਇੰਗਲੈਂਡ ਭੇਜ ਦਿੱਤਾ ਗਿਆ ਤੇ ਇੰਗਲੈਂਡ ਪੁੱਜਣ ਤੇ ਜਦੋਂ ਪੁਲਿਸ ਵੱਲੋਂ ਉਸਦੇ ਜਿਹੜੇ ਡਾਕੂਮੈਂਟਸ ਨੇ, ਦਸਤਾਵੇਜ਼ ਨੇ, ਉਹਨਾਂ ਦੀ ਚੈਕਿੰਗ ਹੁੰਦੀ ਹੈ ਤਾਂ ਉਹ ਡਾਕੂਮੈਂਟ ਜਿਹੜੇ ਉਹ ਨਕਲੀ ਪਾਏ ਜਾਂਦੇ ਨੇ। ਤਾਂ ਉਸ ਤੋਂ ਬਾਅਦ ਉਸ ਵਿਅਕਤੀ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਤੇ ਜਦੋਂ ਉਸਦੇ ਮਾਤਾ ਪਿਤਾ ਨਾਲ ਗੱਲ ਕੀਤੀ ਜਾਂਦੀ ਹੈ ਤਾਂ ਮਾਤਾ ਪਿਤਾ ਜਿਹੜੇ ਨੇ ਪੁਲਿਸ ਕੋਲ ਪਹੁੰਚਦੇ ਨੇ ਤੇ ਇੱਕ ਪਰਿਵਾਰ ਦੇ ਤਿੰਨ ਜੀਆਂ ਉੱਪਰ ਧੋਖਾਧੜੀ ਅਤੇ ਹੋਰ ਮਾਮਲਿਆਂ ਦੇ ਨਾਲ ਜਿਹੜਾ ਪਰਚਾ ਦਰਜ ਕਰ ਦਿੱਤਾ ਜਾਂਦਾ ਹੈ। ਰੁਖ ਕਰਦੇ ਹਾਂ ਅਗਲੀ ਖਬਰ ਦਾ। ਅਗਲੀ ਖਬਰ ਆਨਲਾਈਨ ਟ੍ਰੇਡਿੰਗ ਨਾਲ ਸੰਬੰਧਿਤ ਸਾਹਮਣੇ ਆ ਰਹੀ ਹੈ ਕਿ ਆਨਲਾਈਨ ਟ੍ਰੇਡਿੰਗ ਜਿਹੜੀ ਲੋਕ ਕਰਦੇ ਨੇ, ਕਈ ਵਾਰੀ YouTube ਤੇ ਜਾਂ ਕਿਸੇ ਹੋਰ ਪਲੇਟਫਾਰਮ ਤੇ ਵੀਡੀਓ ਦੇਖਦੇ ਨੇ ਕਿ ਆਨਲਾਈਨ ਤੁਸੀਂ ਟ੍ਰੇਡਿੰਗ ਕਰੋ, ਸਾਨੂੰ ਪੈਸੇ ਦਿਓ, ਅਸੀਂ ਤੁਹਾਡੇ ਪੈਸੇ ਦੁੱਗਣੇ ਚੌਗਣੇ ਕਰਕੇ ਤੁਹਾਡੇ ਤੱਕ ਪਹੁੰਚਾਵਾਂਗੇ। ਪਰ 38 ਲੱਖ ਰੁਪਏ ਦੀ ਜਿਹੜੀ ਠੱਗੀ ਹੋਈ ਹੈ, ਲੁਧਿਆਣਾ ਦੇ ਹੌਜ਼ਰੀ ਕਾਰੋਬਾਰੀ ਨਾਲ ਹੋਈ ਹੈ ਕਿ ਉਸ ਤੋਂ 38 ਲੱਖ ਰੁਪਏ ਜਿਹੜੀ ਹੈ ਉਹ ਲੈ ਗਏ, ਪਰ ਉਸਦੇ 1 ਰੁਪਿਆ ਵੀ ਵਾਪਸ ਨਹੀਂ ਕੀਤਾ ਗਿਆ। ਉਸ ਤੋਂ ਬਾਅਦ ਉਹ ਜਿਹੜਾ ਵਿਅਕਤੀ ਹੈ ਜੋ ਉਸ ਤੋਂ ਪੈਸੇ ਲੈ ਗਿਆ, ਉਹ ਗਾਇਬ ਹੀ ਹੋ ਗਿਆ। ਉਹ ਕਿਸੇ ਤਰ੍ਹਾਂ ਦੀ ਉਸਦੀ ਜਿਹੜੀ ਹੈ ਭਾਲ ਨਹੀਂ ਹੋ ਸਕੀ ਹੈ। ਅਗਲੀ ਖਬਰ ਜਿਹੜੀ ਆ ਰਹੀ ਹੈ ਉਹ ਸਾਹਮਣੇ ਆ ਰਹੀ ਹੈ, ਇੱਕ ਵਿਦਿਆਰਥਣ ਦੇ ਨਾਲ ਠੱਗੀ ਹੋਈ ਹੈ। ਉਸ ਨੂੰ ਕੈਨੇਡਾ ਭੇਜਣ ਦੀ ਲੈ ਕੇ ਕਿਹਾ ਜਾ ਰਿਹਾ ਸੀ ਤੈਨੂੰ ਕੈਨੇਡਾ ਭੇਜਾਂਗੇ, ਉਸ ਤੋਂ ਬਾਅਦ ਉਸ ਨਾਲ ਠੱਗੀ ਕੀਤੀ ਗਈ ਹੈ। ਪੜ੍ਹਾਈ ਲਈ ਵਿਦਿਆਰਥਣ ਨੂੰ ਧੋਖੇ 'ਚ ਰੱਖ ਕੇ ਸਰਕਾਰੀ ਕਾਲਜ ਦੀ ਥਾਂ ਨਿੱਜੀ ਕਾਲਜ ਦਾਖਲਾ ਕਰਵਾਉਣ ਦੇ ਦੋਸ਼ 'ਚ ਸਿਟੀ ਖੰਨਾ ਪੁਲਿਸ ਵੱਲੋਂ ਟਰੈਵਲ ਏਜੰਟ ਖਿਲਾਫ ਮਾਮਲਾ ਦਰਜ ਕੀਤਾ ਗਿਆ। ਇਹ ਮਾਮਲਾ ਲੜਕੀ ਦੇ ਪਿਤਾ ਗੁਰਵਿੰਦਰ ਸਿੰਘ ਵਾਸੀ ਲਲਹੇੜੀ ਰੋਡ ਖੰਨਾ ਦੀ ਸ਼ਿਕਾਇਤ ਤੇ ਹਰਪਿੰਦਰ ਸਿੰਘ ਮਾਲਕ ਈ ਪਲੈਨਟ ਆਇਲਸ ਤੇ ਇਮੀਗ੍ਰੇਸ਼ਨ ਇੰਸਟੀਚਿਊਟ ਪਿੰਡ ਟ੍ਰਾਇੰਗਲ ਅਮਰਗੜ੍ਹ ਮਲੇਰਕੋਟਲਾ ਖਿਲਾਫ ਦਰਜ ਕੀਤਾ ਗਿਆ। ਜਿਹੜੀ ਦਰਖਾਸਤ ਹੈ ਉਹ ਗੁਰਵਿੰਦਰ ਸਿੰਘ ਨੇ ਦੱਸਿਆ ਕਿ ਉਸ ਦੀ ਲੜਕੀ ਕੈਨੇਡਾ ਵਿੱਚ ਪੜ੍ਹਾਈ ਕਰਨਾ ਚਾਹੁੰਦੀ ਸੀ, ਜਿਸ ਲਈ ਟਰੈਵਲ ਏਜੰਟ ਹਰਪਿੰਦਰ ਸਿੰਘ ਨਾਲ ਗੱਲ ਹੋਈ ਸੀ, ਉਸਨੇ ਉਸ ਨਾਲ ਠੱਗੀ ਕੀਤੀ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਅਗਲੀ ਖਬਰ ਜਿਹੜੀ ਹੈ ਉਹ ਵੀ ਕੈਨੇਡਾ ਭੇਜਣ ਦਾ ਝਾਂਸਾ ਦੇ ਕੇ ਵਿਅਕਤੀ ਤੋਂ 8 ਲੱਖ ਰੁਪਏ ਦੀ ਠੱਗੀ ਹੋਈ ਹੈ। ਦੱਸ ਦਈਏ ਇਹ ਖਬਰ ਲੁਧਿਆਣਾ ਤੋਂ ਸਾਹਮਣੇ ਆ ਰਹੀ। ਲੁਧਿਆਣਾ ਦੇ ਪੁਲਿਸ ਨੇ ਇੱਕ ਅਜਿਹੇ ਜੋੜੇ ਖਿਲਾਫ ਮੁਕੱਦਮਾ ਦਰਜ ਕੀਤਾ ਹੈ ਜਿਸ ਨੇ ਨੌਜਵਾਨ ਨੂੰ ਕੈਨੇਡਾ ਭੇਜਣ ਦਾ ਝਾਂਸਾ ਦੇ ਕੇ ਉਸ ਦੀ ਮਾਤਾ ਕੋਲੋਂ 8 ਲੱਖ ਰੁਪਏ ਦੀ ਰਕਮ ਹਾਸਲ ਕਰ ਲਈ ਹੈ। ਥਾਣਾ ਪੀਏਯੂ ਦੇ ਮੁਤਾਬਕ ਨਾਮਜ਼ਦ ਕੀਤੇ ਗਏ ਮੁਲਜ਼ਮਾਂ ਦੀ ਪਛਾਣ ਪਿੰਡ ਸੋਢੀਵਾਲ ਦੇ ਵਾਸੀ ਨਿਰਮਲ ਸਿੰਘ ਤੇ ਉਸ ਦੀ ਪਤਨੀ ਕੁਲਵਿੰਦਰ ਕੌਰ ਵਜੋਂ ਹੋਈ ਹੈ। ਪੁਲਿਸ ਨੇ ਪਤੀ ਅਤੇ ਪਤਨੀ ਖਿਲਾਫ ਧੋਖਾਧੜੀ ਦੇ ਅਪਰਾਧਿਕ ਸਾਜ਼ਿਸ਼ ਦੇ ਧਾਰਾਵਾਂ ਤਹਿਤ FIR ਦਰਜ ਕਰ ਲਈ ਹੈ। ਉਹਨਾਂ ਉੱਪਰ ਤਲਾਸ਼ ਸ਼ੁਰੂ ਕਰ ਦਿੱਤੀ ਹੈ। ਪੁਲਿਸ ਨੇ ਇਹ ਮੁਕੱਦਮਾ 2.5 ਸਾਲ ਦੀ ਪੜਤਾਲ ਤੋਂ ਬਾਅਦ ਦਰਜ ਕੀਤਾ ਹੈ। 18 ਮਈ 2023 ਨੂੰ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਸ਼ਿਕਾਇਤ ਦਿੰਦਿਆਂ ਪਿੰਡ ਬੀਰਮੀ ਦੇ ਰਹਿਣ ਵਾਲੇ ਹਰਦੀਪ ਕੌਰ ਨੇ ਦੱਸਿਆ ਕਿ ਕੁਝ ਸਾਲ ਪਹਿਲਾਂ ਉਸ ਦੇ ਬੇਟੇ ਨੇ ਕੈਨੇਡਾ ਜਾਣਾ ਸੀ, ਜਿਸ ਨੂੰ ਲੈ ਕੇ ਉਸ ਦੇ ਕੋਲ ਜਿਹੜੀ ਹੈ ਕਾਲ ਆਉਂਦੀ ਹੈ। ਕਾਲ ਤੋਂ ਬਾਅਦ ਉਸ ਨੂੰ ਜਿਹੜਾ ਹੈ ਪੈਸੇ ਪਾ ਦਿੱਤੇ ਜਾਂਦੇ ਨੇ, ਪੈਸੇ ਦੇ ਦਿੱਤੇ ਜਾਂਦੇ ਨੇ, ਪਰ ਉਸ ਨੂੰ ਭੇਜਿਆ ਨਹੀਂ ਜਾਂਦਾ। ਉਸ ਦੇ ਉੱਪਰ ਠੱਗੀ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਰਿਪੋਰਟ ਲਿਖਾਈ ਜਾਂਦੀ ਹੈ ਤੇ 2.5 ਸਾਲ ਬਾਅਦ ਜਿਹੜੀ ਹੈ ਉਹ ਕਾਰਵਾਈ ਕੀਤੀ ਜਾਂਦੀ ਹੈ।